ਮੇਰੇ ਦੋਸਤ ਨੇ ਸੁਰੀਲ ਜੀ ਗਿੱਦੜਬਾਹਾ ਤੋਂ, ਬਹੁਤ ਵਧੀਆ ਆਰਟਿਸਟ ਨੇ। ਇਹਨਾਂ ਦੀ ਉੱਥੇ ਆਰਟ ਗੈਲਰੀ ਬਣੀ ਹੋਈ ਹੈ ਤੇ ਇਹਨੂੰ ਮੋਜ਼ੈਕ ਬੋਲਦੇ ਆ। ਇਹ ਸਾਰੇ ਜਿਹੜੀ ਕਲਾਕਾਰੀ ਤੁਸੀਂ ਦੇਖ ਰਹੇ ਹੋ, ਇਹ ਸਾਰੀ ਲੱਕੜ ਦੀ ਹੈ। ਲੱਕੜ ਦੀਆਂ ਉਹਨੂੰ ਤਰਾਸ਼ ਕੇ, ਕੱਟ ਕੇ ਤੇ ਰੰਗਾਂ ਦੇ ਵਿੱਚ ਉਹਨੂੰ ਲਿਆ ਕੇ ਬਹੁਤ ਖੂਬਸੂਰਤੀ ਨਾਲ ਇਹ ਚੀਜ਼ਾਂ ਬਣਾਈਆਂ ਹੋਈਆਂ ਔਰ ਬਹੁਤ ਸਮਾਂ ਲੱਗਦਾ ਤੇ ਬੜਾ ਮਹਿੰਗਾ ਆਰਟ ਹੈ ਇਹ। ਤੇ ਇਸ ਤਰ੍ਹਾਂ ਦੇ ਆਰਟ ਸਾਡੇ ਪੰਜਾਬੀ ਦੇ ਵਿੱਚ ਘੱਟ ਨੇ ਤੇ ਪਰ ਉਹ ਬਾਹਰਲੇ ਮੁਲਕਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਪ੍ਰਸਿੱਧ ਨੇ, ਪਪੂਲਰ ਨੇ। ਤੇ ਦੇਖੋ ਤੁਸੀਂ, ਆਨੰਦ ਮਾਣੋ, ਤੁਹਾਨੂੰ ਚੰਗਾ ਲੱਗੂਗਾ।
ਹਾਂਜੀ ਸਰ, ਮੇਰਾ ਨਾਮ ਸੁਰੀਲ ਕੁਮਾਰ ਹੈ ਔਰ ਜਿਹੜੀ ਤੁਸੀਂ ਇਹ ਕਲਾ ਦੇਖ ਰਹੇ ਹੋ, ਇਹ ਵੁੱਡ ਮੋਜ਼ੈਕ ਦੇ ਸ਼੍ਰੇਣੀ ਦੇ ਵਿੱਚ ਆਉਂਦੀ ਹੈ। ਜੇ ਮਤਲਬ ਛੋਟੇ ਛੋਟੇ ਟੁਕੜਿਆਂ ਨੂੰ ਜੋੜ ਕੇ ਕੋਈ ਆਰਟ ਬਣਾਇਆ ਜਾਂਦਾ ਹੈ, ਤਾਂ ਉਸ ਨੂੰ ਮੋਜ਼ੈਕ ਕਿਹਾ ਜਾਂਦਾ ਹੈ। ਇਹ ਮੇਰਾ ਲੱਕੜੀ ਦਾ ਕੰਮ ਹੈ, ਤਾਂ ਵੁੱਡ ਮੋਜ਼ੈਕ ਹੈ। ਉਹ ਜਿਹੜਾ ਸਟਾਈਲ ਹੈ, ਇਸ ਨੂੰ ਸੈਮੀ ਅਮੂਰਤ ਕਲਾ ਕਿਹਾ ਜਾਂਦਾ ਹੈ, ਸੈਮੀ ਐਬਸਟ੍ਰੈਕਟ ਆਰਟ ਕਿਹਾ ਜਾਂਦਾ ਜੀ ਇਹਨੂੰ। ਔਰ ਮੈਂ ਇਹ ਆਰਟ 2013 ਤੋਂ ਕਰ ਰਿਹਾ ਜੀ।
ਇਸ ਤਰ੍ਹਾਂ ਦੇ ਪੰਜਾਬ ਦੇ ਵਿੱਚ ਹੋਰ ਆਰਟਿਸਟ ਹੈ ਜਾਂ ਤੁਸੀਂ ਕਿੱਥੋਂ ਸਿੱਖੇ ਸੀ?
ਨਹੀਂ, ਇਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਕੋਈ ਕੰਮ ਕਰ ਰਿਹਾ ਜੀ। ਮੋਜ਼ੈਕ ਦੇ ਆਰਟਿਸਟ ਹੈ, ਕੁਝ ਪੱਥਰ 'ਚ ਕੰਮ ਕਰ ਰਹੇ ਹੈ, ਕੁਝ ਸਿਰਾਮਿਕ 'ਚ ਕੰਮ ਕਰ ਰਹੇ ਹੈ, ਗਲਾਸ 'ਚ ਵੀ ਕੰਮ ਕਰ ਰਹੇ ਹੈ, ਲੱਕੜ 'ਚ ਬਹੁਤ ਘੱਟ ਕਰਦੇ ਆ। ਲੇਕਿਨ ਜੋ ਮੇਰਾ ਸਟਾਈਲ ਹੈ, ਇਹ ਸਾਰਾ ਕੁਦਰਤ ਦੀ ਮਿਹਰਬਾਨੀ ਹੈ ਜੀ, ਔਰ ਇਹ ਸਿੱਖਿਆ ਨਹੀਂ ਹੈ ਕਿਤੋਂ, ਕੁਦਰਤ ਵੱਲੋਂ ਹੀ ਇਹ ਬਖਸ਼ ਹੈਗੀ ਹੈ ਜੀ। ਔਰ ਇਹ ਇੱਕ ਤਰ੍ਹਾਂ ਦਾ ਮੇਰਾ ਯੂਨੀਕ ਇਹ ਸਟਾਈਲ ਹੀ ਹੈ ਜੀ ਬਸ।
ਹੁਣ ਤੱਕ ਕਿੰਨੇ ਕੁ ਫੈਸਟੀਵਲ ਤੇ ਤੁਸੀਂ ਜਾ ਚੁੱਕੇ ਹੋ ਔਰ ਕਿੰਨਾ ਕੁ ਪਿਆਰ ਲੋਕਾਂ ਦਾ ਮਿਲ ਰਿਹਾ ਜਾਂ ਇਸ ਦੇ ਲਈ ਖਿੱਚ ਕਿੰਨੀ ਕੁ ਬਣੀ ਹੈ ਲੋਕਾਂ ਦੀ?
ਹੁਣ ਬਹੁਤ ਲੋਕਾਂ ਦਾ ਪਿਆਰ ਮਿਲਿਆ ਜੀ, ਮਿਲ ਵੀ ਰਿਹਾ। ਮੇਰੇ ਐਗਜ਼ੀਬਿਸ਼ਨਸ ਜੋ ਹੈ ਦਿੱਲੀ, ਲੁਧਿਆਣਾ, ਚੰਡੀਗੜ੍ਹ, ਪੰਜਾਬ ਦੇ ਵਿੱਚ ਵੀ ਔਰ ਆਸਟਰੀਆ ਦੇ ਵਿੱਚ, ਵਿਆਨਾ ਦੇ ਵਿੱਚ ਵੀ ਲੱਗ ਚੁੱਕੀਆਂ ਜੀ। ਔਰ ਇਹ ਸ਼ੋਅ ਲੱਗਦੇ ਰਹਿੰਦੇ ਆ ਜੀ ਇਹ, ਔਰ ਬਹੁਤ ਪਿਆਰ ਮਿਲ ਰਿਹਾ ਹੈ।
ਤੁਹਾਡੀ ਇਹ ਕਲਾਕ੍ਰਿਤੀ ਸੇਲ ਵੀ ਕਰਦੇ ਹੋਵੋਗੇ। ਹੁਣ ਤੱਕ ਸਭ ਤੋਂ ਹਾਈਐਸਟ ਕਿੰਨੀ ਸੇਲ ਹੋਈ?
ਹਾਈਐਸਟ ਜਿਹੜੀ ਮੇਰੀ ਸੇਲ ਹੈ, ਉਹ 1.5 ਲੱਖ ਦਾ ਪੀਸ ਸੇਲ ਹੋਇਆ ਜੀ, ਸਭ ਤੋਂ ਹਾਈਐਸਟ ਜਿਹੜਾ। ਔਰ ਬਾਕੀ ਨਾਰਮਲ ਜਿਹੜੇ ਹੈ 50, 60, 7 ਦੇ ਵੀ ਕਾਫੀ ਹੋਏ ਹੈ ਜੀ।
ਤੇ ਇਸ ਕਲਾ ਨੂੰ ਅੱਗੇ ਲਿਜਾਣ ਦੀ ਲਈ ਕੋਈ ਤੁਸੀਂ ਉਪਰਾਲਾ ਕੀਤਾ, ਆਪਦੇ ਕੋਈ ਸ਼ਾਗਿਰਦ ਨਾਲ ਬਣਾਏ ਜਾਂ ਫੈਮਿਲੀ ਦੇ ਵਿੱਚ ਕੋਈ ਮੈਂਬਰ ਨਾਲ ਤੁਹਾਡੇ ਇਹ ਸਿੱਖ ਰਿਹਾ ਕਿ ਨਹੀਂ?
ਨਹੀਂ, ਹਜੇ ਤੱਕ ਇਸ ਤਰ੍ਹਾਂ ਨਹੀਂ ਹੈ ਜੀ, ਕੋਈ ਵੀ ਨਹੀਂ ਹੈ। ਔਰ ਇਹ ਐਕਚੁਅਲੀ ਕੀ ਹੁੰਦਾ ਹੈ, ਜਿਹੜਾ ਆਰਟ ਹੁੰਦਾ ਇਹ ਸਿਖਾਇਆ ਨਹੀਂ ਜਾ ਸਕਦਾ। ਕੋਈ ਬੰਦਾ ਸਿੱਖ ਤਾਂ ਸਕਦਾ, ਸਿਖਾਇਆ ਨਹੀਂ ਜਾ ਸਕਦਾ। ਕੋਈ ਟੈਕਨੀਕ ਆਰਟ ਦੀ ਸਿਖਾਈ ਜਾ ਸਕਦੀ ਹੈ, ਲੇਕਿਨ ਜੋ ਕਲਾ ਹੈ ਉਹ ਤਾਂ ਬੰਦੇ ਦੇ ਕੁਦਰਤ ਦੀ ਮਿਹਰਬਾਨੀ, ਬੰਦੇ ਦੇ ਅੰਦਰੋਂ ਹੀ ਨਿਕਲੂਗਾ ਜੀ ਸਾਰਾ ਕੁਝ। ਔਰ ਇਹ ਸਾਰਾ ਜੋ ਹੁਣ ਕੁਦਰਤ ਹੀ ਛੱਡਿਆ ਹੋਇਆ ਵੀ ਅੱਗੇ ਕੀ ਹੋਣਾ ਹੈ।
ਬਠਿੰਡਾ ਫਲਾਵਰ ਫੈਸਟੀਵਲ 'ਚ ਪਹੁੰਚੇ ਹੋ, ਕਿੰਨਾ ਕੁ ਲੋਕਾਂ ਦੇ ਖਿੱਚ ਦਾ ਕੇਂਦਰ ਬਣਿਆ ਇਹ ਆਰਟ?
ਹਾਂਜੀ, ਇੱਥੇ ਕਾਫੀ ਮਤਲਬ ਖੁਸ਼ ਹੋਏ ਆ ਜੋ ਮੈਂ ਮਹਿਸੂਸ ਕੀਤਾ, ਤਾਂ ਆਨੰਦ ਮਾਨਿਆ ਸਭ ਨੇ ਦੇਖ ਕੇ। ਇੱਥੇ ਬਹੁਤ ਵਧੀਆ ਰਿਸਪੌਂਸ ਮਿਲਿਆ ਜੀ।